ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਭਾਈ, ਸੰਜੀਵ ਕੁਮਾਰ ਹੈ ਮੇਰਾ ਨਾਮ।
ਤੇ ਕਿੱਥੋਂ ਆ ਰਹੇ ਭਾਈ?
ਭਾਈ, ਹਰਿਮੰਦਰ ਸਾਹਿਬ ਗਏ ਸੀ ਮੱਥਾ ਟੇਕਣ।
ਤੇ ਕਿਹੜੀ ਜਗ੍ਹਾ ਤੋਂ ਆਏ ਸੀ?
ਭਾਈ, ਜੰਮੂ ਤੋਂ ਆਏ।
ਠੀਕ ਹੈ।
ਹਾਂਜੀ।
ਤੇ ਭਾਈ, ਕੀ ਹੋਇਆ ਕੀ ਗੱਡੀ ਦੇ ਨਾਲ?
ਭਾਈ, ਗੱਡੀ ਨੂੰ ਤੁਸੀਂ ਦੇਖ ਸਕਦੇ ਹੋ, ਅਸੀਂ ਤੇ ਤਿੰਨ ਜਣੇ ਜਾ ਰਹੇ ਸੀ, ਅ, ਜੰਮੂ ਨੂੰ ਜਾ ਰਹੇ ਸੀ, ਠੀਕ ਹੈ ਜੀ।
ਕਿਹੜੀ ਹੈਗੀ?
ਥਾਰ ਭਾਈ, ਥਾਰ।
ਤੇ ਅੱਗ ਕਿਵੇਂ ਲੱਗੀ, ਕਾਰਨ ਕੀ?
ਭਾਈ, ਕਾਰਨ ਤੁਸੀਂ ਦੇਖ ਸਕਦੇ ਹੋ, ਗੱਡੀ ਤੇ ਨਵੀਂ ਹੈ, ਨਿਊ ਗੱਡੀ ਹੈ। ਹੁਣ ਉਹਦਾ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਮਕੈਨੀਕਲ ਤੇ ਆਈ ਨਹੀਂ ਆ ਇਹ ਸਾਨੂੰ ਪਤਾ ਨਹੀਂ ਇਸ ਚੀਜ਼ ਦਾ ਕਿ ਕਿੱਦਾਂ ਅੱਗ ਲੱਗੀ ਆ, ਹਨਾ। ਅਸੀਂ ਤੇ ਜਾ ਰਹੇ, ਤਿੰਨ ਜਣੇ ਸਵਾਰ ਹੋ ਕੇ ਜਾ ਰਹੇ ਸੀ, ਅਸੀਂ ਆਪਣੀ ਜਾਨ ਬੜੀ ਮੁਸ਼ਕਲ ਨਾਲ ਬਚਾ ਕੇ ਨਿਕਲੇ ਆ ਬਾਹਰ, ਹਨਾ। ਤੇ ਆ ਆਪਾਂ ਇਹ ਦੇਖ ਸਕਦੇ ਹਾਂ ਕਿ ਅਗਰ ਅਸੀਂ ਮੁੜੇ ਖੁੜੇ ਸੀ ਤਾਂ ਬਾਹਰ ਨਿਕਲ ਗਏ, ਅਗਰ ਸਾਡੇ ਨਾਲ ਫੈਮਿਲੀ ਹੁੰਦੀ ਤੇ ਭਾਈ ਔਖਾ ਹੀ ਬਚਾਅ ਔਖਾ ਹੀ ਫੈਮਿਲੀ ਦਾ।
ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ?
ਭਾਈ, ਜਾਨੀ ਨੁਕਸਾਨ ਆਪਾਂ ਬਚ ਗਏ ਆ, ਆਪਾਂ ਨਿਕਲ ਗਏ ਆ, ਅਸੀਂ ਮੁੜੇ ਖੁੜੇ ਸੀ ਥੋੜੀ। ਗੱਡੀ ਭਾਈ ਤੁਹਾਡੇ ਸਾਹਮਣੇ ਹੀ ਆ, ਉਹ ਦੇਖ ਸਕਦੇ ਹੋ ਤੁਸੀਂ, ਲਾਈਵ ਚੱਲ ਰਿਹਾ, ਉਹ ਇੱਥੇ ਪੂਰੀ ਜਨਤਾ ਦੇਖ ਰਹੀ ਹੈ ਭਾਈ।
ਜੀ ਸਰ, ਇਹ ਕਿਹੜੀ ਜਗ੍ਹਾ ਤੇ ਅੱਗ ਲੱਗੀ?
ਇਹ ਕੰਪਨੀ ਬਾਗ ਦੀ ਬਾਹਰਲੀ ਸਾਈਡ ਤੇ ਆ, ਸਿਵਲ ਹਸਪੀਟਲ ਦੀ ਸਾਈਡ ਤੇ।
ਹਾਂਜੀ।
ਇਹ ਰਿਸ਼ੀ ਕਿਸ਼ੋਰ ਕੋਈ ਵਾ- ਵਿਅਕਤੀ ਹੈ।
ਹਾਂਜੀ।
ਇਹ ਜੰਮੂ ਤੋਂ ਰਹਿਣ ਵਾਲਾ। ਇਹ ਆਪਣੇ ਇੱਥੇ ਆਇਆ ਸੀ ਮੱਥਾ ਟੇਕਣ ਵਾਸਤੇ, ਆਏ ਤਿੰਨ ਜਣੇ ਸੀ। ਇਹ ਵਾਪਸ ਜਾ ਰਹੇ ਸੀ ਤਾਂ ਅੱਗੋਂ ਕੋਈ ਸਰਕਟ ਫਾਇਰ ਬ੍ਰਿਗੇਡ ਦੋ ਗੱਡੀਆਂ ਲਈਆਂ ਨੇ ਅੱਗ ਬੁਝਾਉਣ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਾਲੀ ਨੁਕਸਾਨ ਹੋਇਆ, ਗੱਡੀ ਸੜ ਗਈ ਹੈ।
ਗੱਡੀ ਕਿਹੜੀ ਹੈਗੀ ਜੀ?
ਇਹ ਥਾਰ ਗੱਡੀ ਸੀ, ਥਾਰ ਥਾਰ।
ਥਾਰ ਗੱਡੀ। ਠੀਕ ਹੈ।